ਮਨਜਿੰਦਰ ਸਿੰਘ।
ਕਾਹਦੀ ਦੁਕਾਨ ਆਪਣੀ?
ਆਪਣੀ ਜਵੈਲਰੀ ਦੀ ਹੈ ਜੀ।
ਕੀ ਘਟਨਾ ਵਾਪਰੀ ਹੈ ਤੇ ਕਦੋਂ ਕੁ ਵਾਪਰੀ ਹੈ?
ਸਾਨੂੰ ਸਵੇਰੇ ਪਤਾ ਲੱਗਿਆ, ਗੁਆਂਢੀਆਂ ਫੋਨ ਗਿਆ ਮੈਨੂੰ ਘਰੇ ਵੀ ਤੁਹਾਡੀ ਸ਼ੌਪ ਦਾ ਸ਼ਟਰ ਪੱਟਿਆ ਪਿਆ, ਤੁਸੀਂ ਆ ਜਾਓ ਜਲਦੀ। ਅਸੀਂ ਆਏ ਤਾਂ ਦੇਖਿਆ, ਫਿਰ ਉਦੋਂ ਮੈਂ ਥਾਣੇ ਗਿਆ, ਥਾਣੇ ਚੋਂ ਰਪਟ ਲਿਖਾ ਕੇ ਫਿਰ ਵਾਪਸ ਆਇਆ। ਹਲੇ ਮੈਂ ਜੋ ਦੇਖਿਆ ਨੁਕਸਾਨ ਉਹ ਹਲੇ ਕੁਛ ਹੀ ਪਤਾ ਅੰਦਾਜ਼ੇ ਹੀ ਦੇਖਿਆ ਉਹਨਾਂ ਨੇ ਵੀ ਕੀ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ ਤੁਸੀਂ ਦੇਖਿਆ?
ਕੁਛ ਮਾਲ ਪਿਆ ਚਾਂਦੀ ਵਗੈਰਾ ਦਾ, ਕੁਛ ਰੱਖੜੀ ਸੀ ਜੋ ਵੇਚੇ ਦੀ ਸਮਾਨ, ਪੇਮੈਂਟ ਵੀ ਥੋੜ੍ਹੀ ਪਈ ਸੀ, ਉਹ ਲੈ ਗਏ। ਬਾਕੀ ਸ਼ੀਸ਼ੇ ਵਗੈਰਾ ਭੰਨ ਤੋੜ ਕਰਕੇ ਸਾਰਾ ਕੁਛ।
ਕੈਮਰੇ ਦੇ ਵਿੱਚ ਵੀ ਆਏ ਨੇ? ਕਿੰਨੇ ਜਾਣੇ?
ਹਾਂਜੀ, ਇਹ ਦੋ ਜਣੇ ਸੀ, ਕੈਮਰੇ ਵਿੱਚ ਫੋਟੋ ਹੋ ਜਾਈ ਆ।
ਕਿਹੜੀ ਰੋਡ ਤੇ ਪੈਂਦੀ ਹੈ ਆਪਣੀ ਦੁਕਾਨ?
ਇਹ ਰਾਮਗੜੀਆ ਗੁਰਦੁਆਰਾ ਰੋਡ ਤੇ ਪੈਂਦੀ ਹੈ ਜੀ, ਬੀਕਾਨੇਰ ਦੇ ਨਾਲ।
ਮੰਗ ਕੀ ਕਰਦੇ ਹੋ?
ਮੰਗ ਸਰਕਾਰ ਤੋਂ ਵੀ ਸਾਡਾ ਨੁਕਸਾਨ ਹੋਇਆ ਦਸ- ਦਵਾਇਆ ਜਾਵੇ ਸਰ।
ਕੀ ਨਾਮ ਤੁਹਾਡਾ?
ਮਨਜੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ, ਚੋਰੀ ਹੋ ਗਈ?
ਅ, ਸਾਡੇ ਰਾਤ ਨੂੰ ਦੋ ਵਜੇ ਚੋਰੀ ਹੋ ਗਈ ਜੀ। ਇਹਦੇ ਵਿੱਚ ਭੰਨ ਤੋੜ ਕਾਫੀ ਕਰਕੇ ਸ਼ਟਰ ਤੋੜ ਤੋੜਤਾ ਚੋਰਾਂ ਨੇ ਆ ਕੇ। ਸ਼ਰੇਆਮ ਫੋਟੋਆਂ ਦਿਖ ਰਹੀਆਂ ਨੇ ਵੀ ਕਿਹੜੇ ਕਿਹੜੇ ਚੋਰ ਨੇ, ਉਹਨਾਂ ਨੂੰ ਜਲਦੀ ਜਲਦੀ ਫੜਿਆ ਜਾਵੇ।
ਨੁਕਸਾਨ ਕਿੰਨਾ ਕੁ ਲੱਗਦਾ ਤੁਹਾਨੂੰ?
ਨ- ਨੁਕਸਾਨ ਪੰਜਾਹ ਕੁ ਹਜ਼ਾਰ ਦੇ ਏੜ ਗੇੜ ਹੋਊਗਾ ਜੀ ਵੱਧ ਤੋਂ ਵੱਧ। ਫਿਰ ਹਜੇ ਕੋਈ ਦੇਖਣਾ ਪਊਗਾ, ਦੇਖ ਕੇ ਪਤਾ ਲੱਗੂਗਾ ਜੀ। ਹਾਂਜੀ, ਉਹ ਉਹਨਾਂ ਨੂੰ ਰੋ-
ਨੱਥ ਪਾਈ ਜਾਵੇ।
ਨੱਥ ਪਾਈ ਜਾਵੇ, ਚੋਰਾਂ ਨੂੰ ਜਲਦੀ ਫੜਿਆ ਜਾਵੇ, ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਕੈਮਰੇ 'ਚ ਵੀਡੀਓ ਵੀ ਆਈ ਆ?
ਹਾਂਜੀ, ਕੈਮਰੇ 'ਚ ਵੀਡੀਓ ਆਈ ਹੈ। ਦੋ ਦੋ ਚੋਰ ਨੇ ਜੀ।
ਕੀ ਨਾਮ ਤੁਹਾਡਾ?
ਪ੍ਰਮੋਦ ਗੁਪਤਾ, ਕਰਿਆਨਾ ਐਸੋਸੀਏਸ਼ਨ ਪੰਜਾਬ ਪ੍ਰੈਜ਼ੀਡੈਂਟ। ਜੋ ਅੱਜ ਇੱਕ ਘਟਨਾ ਹੋਈ ਹੈ ਰਾਜਨ ਜੁਐਲਰ ਦੇ, ਇਸ ਤੋਂ ਪਹਿਲਾਂ ਵੀ ਦੋ ਤਿੰਨ ਘਟਨਾ ਇੱਕ ਹਫ਼ਤਾ ਪਹਿਲਾਂ ਹੋਈਆਂ ਦੀਆਂ, ਜੋ ਸਦਰ ਬਾਜ਼ਾਰ ਔਰ ਮੇਨ ਲੋਹਾ ਬਾਜ਼ਾਰ ਦੇ ਵਿੱਚ ਹੋਈ ਸੀ। ਪ੍ਰਸ਼ਾਸਨ ਨੇ ਨਾ ਉਹਨਾਂ ਉੱਤੇ ਕੁਝ ਹੋਇਆ ਤੇ ਨਾ ਅੱਜ ਦੀ ਘਟਨਾ ਦੇ ਵਿੱਚ ਹੋਇਆ। ਪ੍ਰਸ਼ਾਸਨ ਨੂੰ ਬਾਰ-ਬਾਰ ਕਹਿਣ ਦੇ ਉੱਤੇ ਇਹ ਕੋਈ ਕਾਰਵਾਈ ਨਹੀਂ ਹੋ ਰਹੀ, ਕੋਈ ਗਸ਼ਤ ਨਹੀਂ ਹੋ ਰਹੀ। ਵਪਾਰ ਮੰਡਲ ਪੰਜਾਬ ਔਰ ਧੂਰੀ ਇਸ ਗੱਲ ਦਾ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਹੈ ਔਰ ਅੱਜ ਅਸੀਂ ਇੱਕ ਮੀਟਿੰਗ ਬੁਲਾਉਣ ਜਾ ਰਹੇ ਹਾਂ। ਜੋ ਪ੍ਰਸ਼ਾਸਨ ਸੁੱਤਾ ਪਿਆ ਹੈ, ਕੋਈ ਕੰਮ ਕਰਨ ਨੂੰ ਤਿਆਰ ਨਹੀਂ, ਕੋਈ ਵਪਾਰੀਆਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਅਸੀਂ ਕਿੱਦਾਂ ਸੁਰੱਖਿਅਤ ਰਹਾਂਗੇ? ਕਦੇ ਸਾਡੇ ਸਾਡੇ ਮੰਦਰਾਂ ਦੇ ਉੱਤੇ ਚੋਰੀਆਂ ਕੀਤੀਆਂ ਜਾਂਦੀਆਂ ਨੇ ਖੰਨਾ ਦੇ ਵਿੱਚ, ਕਦੇ ਅੰਮ੍ਰਿਤਸਰ ਦੇ ਵਿੱਚ ਹਮਲਾ ਹੁੰਦਾ ਹੈ। ਇਹ ਪੰਜਾਬ ਦੇ ਵਪਾਰੀਆਂ ਨੂੰ ਅਗਰ ਸਰਕਾਰ ਇਹ ਚਾਹੁੰਦੀ ਹੈ ਵੀ ਇੱਥੇ ਨਾ ਰਹਿਣ, ਤਾਂ ਸਾਨੂੰ ਅਨਾਉਂਸ ਕਰ ਦੇਣ ਵੀ ਪੰਜਾਬ ਦਾ ਵਪਾਰ ਬੰਦ ਕਰਕੇ ਇੱਥੋਂ ਚਲੇ ਜਾਓ, ਅਸੀਂ ਆਪਣੇ ਆਪਣੇ ਕਾਰੋਬਾਰ ਬੰਦ ਕਰਕੇ ਚੱਲ ਜਾਂਗੇ। ਲੇਕਿਨ ਇਦਾਂ ਦੇ ਤਸ਼ੱਦਦ ਕਦੇ ਵੀ ਵਪਾਰ ਮੰਡਲ ਔਰ ਕਰਿਆਨਾ ਐਸੋਸੀਏਸ਼ਨ ਪੰਜਾਬ ਬਰਦਾਸ਼ਤ ਨਹੀਂ ਕਰੂਗੀ। ਜੋ ਸੀਐਮਸਿਟੀ ਹੋਣ ਦੇ ਬਾਵਜੂਦ ਇੱਕ ਸੀਐਮਸਿਟੀ ਸੁਰੱਖਿਅਤ ਨਹੀਂ ਹੈ, ਬਾਕੀ ਅਸੀਂ ਪੰਜਾਬ ਨੂੰ ਕਿੱਦਾਂ ਸੁਰੱਖਿਅਤ ਸਮਝਾਂਗੇ? ਮੈਂ ਸਖਤ ਸ਼ਬਦਾਂ ਦੇ ਵਿੱਚ ਪ੍ਰਸ਼ਾਸਨ ਨੂੰ ਇਹ ਦੱਸਣਾ ਚਾਹੁੰਦਾ ਹਾਂ ਵੀ ਅਗਰ ਤਾਂ ਇਹਨਾਂ ਚੋਰੀਆਂ ਨੂੰ ਔਰ ਇਹ ਜਿਹੜੀਆਂ ਹੋ ਰਹੀਆਂ ਨੇ ਗੁੰਡਾਗਰਦੀਆਂ ਨੂੰ ਨਹੀਂ ਰੋਕਿਆ ਗਿਆ, ਤਾਂ ਇਹ ਇੱਕ ਦਿਨ ਦੂਰ ਨਹੀਂ ਹੈਗਾ ਜਦੋਂ ਪੂਰਾ ਪੰਜਾਬ ਅਣਮਿੱਥੇ ਸਮੇਂ ਲਈ ਅਸੀਂ ਬੰਦ ਕਰ ਦੇਵਾਂਗੇ।